ਅੱਜ ਬੱਚੇ ਦਾ ਸਿਰ ਮਿਲਿਆ ਸੀਗਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਹੈ। ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ, ਬਟ ਮੈਂ ਤਾਂ ਸਿਰਫ ਇੰਨਾ ਕੁ ਦੱਸ ਸਕਦਾ ਕਿ ਜੋ ਸਾਡੇ ਕੋਲ ਇੱਥੇ ਡਿਲੀਵਰੀਜ਼ ਹੋਈਆਂ, ਉਹਦੇ 'ਚ ਕੋਈ ਬੱਚੇ ਮਿਸਿੰਗ ਨਹੀਂ ਹੈ। ਜਿਹੜੀਆਂ ਤਿੰਨ ਡੈਥਸ ਹੋਈਆਂ ਸੀਗੀਆਂ ਚਿਲਡਰਨ ਦੀਆਂ, ਉਹ ਅਸੀਂ ਬੱਚਿਆਂ ਪੇਰੈਂਟਸ ਨੂੰ ਬਾਡੀਜ਼ ਹੈਂਡਓਵਰ ਕਰਤੀਆਂ ਲੀਗਲੀ ਜੋ ਸਾਡਾ ਪ੍ਰੋਸੀਜਰ ਹੈ। ਤੇ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਹਸਪੀਟਲ ਦੇ ਵਿੱਚ ਸ਼ਾਇਦ ਓਰੀਜੀਨੇਟ ਨਹੀਂ ਹੋਇਆ, ਬਟ ਇਹਦੀ ਇਨਕੁਆਇਰੀ ਪੁਲਿਸ ਕਰ ਰਹੀ ਹੈ ਅੱਗੇ। ਅਸੀਂ ਸਾਰੇ ਡਾਕੂਮੈਂਟਸ ਤੇ ਸਾਰੇ ਜੋ ਪੁਲਿਸ ਨੂੰ ਚਾਹੀਦੇ ਸੀਗੇ, ਅਸੀਂ ਉਹਨਾਂ ਨਾਲ ਸਾਰਾ ਕੁਝ ਉਹਨਾਂ ਨੂੰ ਹੈਂਡਓਵਰ ਕਰਤਾ।
ਇੱਥੇ ਆਇਆ ਜੀ, ਇੱਕ ਬਿਲਕੁਲ ਨਿਊ ਬੋਰਨ ਬੇਬੀ ਜਿਹੜਾ ਆ, ਉਹਦਾ ਕੱਲਾ ਜਿਹੜਾ ਹੈੱਡ ਵਾਲਾ ਪੋਰਸ਼ਨ ਆ, ਉਹ ਇੱਥੇ ਬਰਾਮਦ ਹੋਇਆ ਹੈ ਵਾਰਡ ਨੰਬਰ 4 ਦੇ ਏਰੀਏ 'ਚ। ਜਿਵੇਂ ਹੀ ਇਤਲਾਹ ਪੁਲਿਸ ਮਹਿਕਮੇ ਕੋਲੇ ਆਈ ਤੇ ਫੌਰੀ ਰਿਸਪੌਂਸ ਕਰਦੇ ਹੋਏ, ਬਿਲਕੁਲ ਸਵਿਫਟ ਐਕਸ਼ਨ ਕਰਦੇ ਹੋਏ SP city Palwinder Singh Cheema, DSP city Satnam Singh, SHO civil lines ਤੇ ਇੰਚਾਰਜ ਸੀਆਈਏ ਇੰਸਪੈਕਟਰ ਪ੍ਰਦੀਪ ਬਾਜਵਾ ਮੌਕੇ ਤੇ ਪਹੁੰਚੇ। ਮੈਂ ਆਪ ਇੱਥੇ ਮੌਕੇ ਤੇ ਪਹੁੰਚਿਆ। ਮੈਂ ਆਪ ਉਸ ਜਿਹੜਾ ਹੈੱਡ ਦਾ ਪਾਰਟ ਆ, ਉਹਨੂੰ ਮੈਂ ਆਪ ਐਨਾਲਾਈਜ਼ ਕੀਤਾ। ਅਸੀਂ ਅੱਡ ਅੱਡ ਟੀਮਾਂ ਬਣਾ ਕੇ ਹਰੇਕ ਐਂਟਰੀ ਤੇ ਹਰੇਕ ਐਗਜ਼ਿਟ ਪੁਆਇੰਟ ਤੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਆ, ਉਹਨਾਂ ਦੀ ਜਾਂਚ ਕਰਾਂਗੇ। ਡੀਵੀਆਰ ਅਸੀਂ ਆਪਣੇ ਕਬਜ਼ੇ 'ਚ ਲਵਾਂਗੇ ਤਾਂ ਕਿ ਡੀਵੀਆਰ ਨਾਲ ਕਿਸੇ ਪ੍ਰਕਾਰ ਦੀ ਟੈਂਪਰਿੰਗ ਨਾ ਹੋ ਸਕੇ। ਤੇ ਜਿਹੜਾ ਵੀ ਕੋਈ ਦੋਸ਼ੀ ਇਸ ਮਨੁੱਖਤਾ ਨੂੰ ਸ਼ਰਮਿੰਦਾ ਕਰਨ ਵਾਲੇ ਅਪਰਾਧ 'ਚ ਸ਼ਾਮਿਲ ਆ, ਉਹਨੂੰ ਜ਼ਰੂਰ ਛੇਤੀ ਤੋਂ ਛੇਤੀ ਲੱਭ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਊਗਾ, ਕਿਉਂਕਿ ਇੱਕ ਇਹੋ ਜਿਹਾ ਕ੍ਰਾਈਮ ਆ ਕਿ ਜਿਹੜਾ ਹਿਊਮੈਨਿਟੀ ਨੂੰ ਸ਼ਰਮਸਾਰ ਕਰਦਾ ਹੈ, ਜਿਹੜਾ ਕਿ ਇੱਕ ਨਵ ਜਨਮੇ ਬੱਚੇ ਦਾ ਜਿਹੜਾ ਇੱਥੇ ਸਿਰ ਬਰਾਮਦ ਹੋਇਆ।